ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਜੀ ਦੇ ਪਾਵਨ ਸਥਾਨਾਂ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਅਖੀਰਲੇ ਦੇ ਪੜਾਅ ਤੇ ਪਹੁੰਚਿਆ ਹੈ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਕਿਤੇ ਵੀ ਆਪ ਜੀ ਨੂੰ ਸਥਾਨ ਮਿਲਦਾ ਹੈ, ਉੱਥੇ ਗ੍ਰਹਿਣ ਕਰਨ ਦੀ ਕਿਰਪਾਲਤਾ ਕਰੋ। ਸਾਡੇ ਪਾਸ ਪੰਥ ਪ੍ਰਸਿੱਧ ਢਾਡੀ ਜੱਥਾ ਭਾਈ ਸੰਦੀਪ ਸਿੰਘ ਜੀ ਅਣਖੀ ਪਹੁੰਚੇ ਨੇ। ਸੋ ਉਹਨਾਂ ਦੇ ਪਾਸੋਂ ਆਪਾਂ ਇੱਥੇ 35 ਮਿੰਟ ਦੇ ਲਈ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਦੇ ਵਿੱਚੋਂ ਗੁਰ ਇਤਿਹਾਸ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਤੇ ਸਮੇਂ ਨੂੰ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਂਝੀ ਨਵਾਜੀ।
ਓ ਰੋਂਦੇ ਪੰਡਤ ਵੇਖ ਕੇ ਗੁਰ ਦਸਵੇਂ ਬੋਲੇ, ਰੋਂਦੇ ਪੰਡਤ ਵੇਖ ਕੇ ਗੁਰ ਦਸਵੇਂ ਬੋਲੇ, ਨੇਤਰ ਭਰ ਗਏ ਵੀਰ ਦੇ ਕਿਉਂ ਇੰਨਾ ਡੋਲੇ, ਇੰਨਾ ਡੋਲੇ। ਹੇ ਗੋਬਿੰਦ ਦਸ਼ਮੇਸ਼ ਨੇ ਗੁਰ ਨਾਨਕ ਕਹਿੰਦੇ, ਹਿੰਦੂ ਧਰਮ ਦੇ ਨਾਂ ਤੇ ਹਮ ਜੰਜੂ ਲੈਂਦੇ, ਹਾਂਜੀ ਲੈਂਦੇ। ਹੋ ਐਸਾ ਕੌਣ ਪਿਤਾ ਜੀ ਜੋ ਜੰਜੂ ਤੋੜੇ? ਐਸਾ ਕੌਣ ਪਿਤਾ ਜੀ ਜੋ ਜੰਜੂ ਤੋੜੇ? ਭੁੱਲ ਗਿਆ ਅਕਾਲ ਨੂੰ ਉਹ ਮਾਰੇ ਲੋੜੇ, ਕਰਦਾ ਲੋੜੇ। ਹੇ ਬੈਠ ਦਿੱਲੀ ਦੇ ਤਖਤ ਤੇ ਭੁੱਲ ਗਿਆ ਔਰੰਗਾ, ਵਿੱਚ ਦੀਨ ਦੇ ਯਾਰ ਨੂੰ ਭੁੱਲ ਗਿਆ ਔਰੰਗਾ, ਹਾਂ ਔਰੰਗਾ। ਧਰਮ ਬਚਾਵਣ ਵਾਸਤੇ ਕੋਈ ਸੋਚੋ ਹੀਲਾ, ਧਰਮ ਬਚਾਵਣ ਵਾਸਤੇ ਕੋਈ ਸੋਚੋ ਹੀਲਾ। ਬਾਦਸ਼ਾਹੀ ਦੇ ਮਾਣ ਦਾ ਕੱਢੋ ਧੌਣੋਂ ਕੀਲਾ, ਧੌਣੋਂ ਕੀਲਾ। ਉੱਚੀ ਕੁੱਲ ਦਾ ਸੂਰਮਾ ਕੋਈ ਦਿੱਲੀ ਜਾਵੇ, ਉੱਚੀ ਕੁੱਲ ਦਾ ਸੂਰਮਾ ਕੋਈ ਦਿੱਲੀ ਜਾਵੇ, ਖਾਤਰ ਹਿੰਦੂ ਧਰਮ ਦੀ ਜਾਂ ਸੀਸ ਕਟਾਵੇ, ਹਾਂ ਕਟਾਵੇ। ਓ ਡਰਦਾ ਨੀ ਪਿਤਾ ਜੀ ਕੋਈ ਤੁਹਾਡਾ ਸਾਨੀ, ਦੱਸਦਾ ਨੀ ਪਿਤਾ ਜੀ ਕੋਈ ਤੁਹਾਡਾ ਸਾਨੀ। ਦਿੱਲੀ ਦੇ ਵਿੱਚ ਜਾ ਕੇ ਦੇ ਦੇ ਕੁਰਬਾਨੀ, ਹਾਂ ਕੁਰਬਾਨੀ। ਗੱਦੀ ਕਰਦਾ ਜ਼ੁਲਮ ਔਰੰਗਜ਼ੇਬ, ਉਹਨੂੰ ਜਾ ਹਟਾਵਾ, ਹਾਂ ਹਟਾਵਾ। ਓ ਛੇਤੀ ਜਾਵੋ ਪਿਤਾ ਜੀ, ਨਾ ਦੇਰ ਲਗਾਵੋ। ਛੇਤੀ ਜਾਵੋ ਪਿਤਾ ਕੀ ਨਾ ਬੇੜਾ ਲਗਾ ਦੇ, ਡੁੱਬਦਾ ਬੇੜਾ ਹਿੰਦ ਦਾ ਚਾ ਪਾਰ ਲੰਘਾਵੇ, ਪਾਰ ਲੰਘਾਵੇ। ਸੁਣਿਆ ਜਾਣ ਨਾ ਸ਼ਾਦ ਤੋਂ ਹੋ ਹਾਲਤ ਕਾਰਾ, ਸੀਨੇ ਦੇ ਵਿੱਚ ਖੁੱਭ ਗਈਆਂ ਬਣ ਕੇ ਤਲਵਾਰਾਂ, ਹਾਂ ਤਲਵਾਰਾਂ, ਹਾਂ ਤਲਵਾਰਾਂ। ਸੀਨੇ ਦੇ ਵਿੱਚ ਖੁੱਭ ਗਈਆਂ ਬਣ ਕੇ ਤਲਵਾਰਾਂ। ਆਪਣੇ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਗੋਬਿੰਦ ਰਾਏ ਕਹਿੰਦੇ ਨੇ, ਪਿਤਾ ਜੀ, ਆਪ ਤੋਂ ਵੱਧ ਕੌਣ ਵੱਡਾ ਸੂਰਮਾ ਤੇ ਯੋਧਾ ਹੋ ਸਕਦਾ, ਫਕੀਰ ਹੋ ਸਕਦਾ ਹੈ? ਤੁਸੀਂ ਆਪ ਕਿਰਪਾ ਕਰੋ, ਇਹਨਾਂ ਦੇ ਡੁੱਬਦੇ ਹੋਏ ਧਰਮ ਨੂੰ ਬਚਾਓ, ਇਹਨਾਂ ਦੀ ਰਾਖੀ ਕਰੋ ਤਾਂ ਜੋ ਇਹਨਾਂ ਦਾ ਭਲਾ ਹੋ ਸਕੇ। ਆਓ, ਇਸ ਪੜਾਅ ਦੀ ਸਮਾਪਤੀ ਹੈ। ਅਗਲਾ ਇਤਿਹਾਸ ਆਪਾਂ ਅਗਲੇ ਪੜਾਅ ਤੇ ਵਿਚਾਰਾਂਗੇ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਹਾਜ਼ਰੀਆਂ ਭਰਨੀਆਂ ਨੇ। ਧੰਨਵਾਦ। ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਲੀ ਮਿਲ ਜਾਵੇ ਸੂਲੀ ਚੜ੍ਹਨ ਨੂੰ ਨਹੀਂ ਡਰਦੇ, ਸੂਲੀ ਮਿਲ ਜਾਵੇ ਸੂਲੀ ਚੜ੍ਹਨ ਨੂੰ ਨਹੀਂ ਡਰਦੇ। ਚੌਕ ਚਾਂਦਣੀ ਦਾ ਤੇਰਾ ਸੀਸ ਵੀ ਨਾ ਸੁੰਨਾ, ਚੌਕ ਚਾਂਦਣੀ ਦਾ ਤੇਰਾ ਸੀਸ ਵੀ ਨਾ ਸੁੰਨਾ, ਉਸ ਚੌਕ ਦਾ ਸ਼ਿੰਗਾਰ ਬਣ ਜਾਊਗਾ ਪਿਤਾ ਜੀ ਦਿੱਲੀ ਜਾ ਕੇ ਸੀਸ ਆਪਣਾ। ਵੈਰੀਆਂ ਤੋਂ ਕਲਮ ਕਰਾਊਗਾ ਪਿਤਾ ਜੀ ਦਿੱਲੀ ਜਾ ਕੇ ਸੀਸ ਆਪਣਾ, ਵੈਰੀਆਂ ਤੋਂ ਕਤਲ ਕਰਾਊਗਾ ਪਿਤਾ ਜੀ ਦਿੱਲੀ ਜਾ ਕੇ ਸੀਸ ਆਪਣਾ। ਉਹ ਕਲਗੀ ਤਾਰੀ ਉੱਤੇ ਲੇਖਾ ਖਤਮ ਹੁੰਦਾ, ਜਦੋਂ ਕਰੀ ਦੀ ਖੋਜ ਲਸਾਨੀਆਂ ਦੀ, ਜਿਸ ਨੇ ਆਪਣੀ ਬੰਸ ਕੁਰਬਾਨ ਕਰਕੇ ਉਹ ਰੁੜਦੀ ਹਿੰਦ ਰੱਖੀ ਹਿੰਦਬਾਨੀਆਂ ਦੀ। ਉਹ ਜਿੱਥੇ ਪੁੱਤਰਾਂ ਦੀ ਦੇਣੀ ਬਲੀ ਪੈਂਦੀ, ਉਹ ਭੁੱਲ ਜਾਂਦੀ ਵੱਡੇ ਦਾਨੀਆਂ ਦੀ। ਉਹ ਇਤਿਹਾਸ ਸਿੰਘਾਂ ਦਸ਼ਮੇਸ਼ ਦੀ ਜ਼ਿੰਦਗੀ ਤੇ ਹੱਦ ਹੈ ਕੁੱਲ ਕੁਰਬਾਨੀਆਂ ਦੀ। ਜੇ ਬਾਬਾ ਜੀਵਨ ਸਿੰਘ ਦਿੱਲੀਓਂ ਗੁਰਾਂ ਦਾ ਸੀਸ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਦਸਵੇਂ ਗੁਰਾਂ ਦੀ ਆਗਿਆ ਪਾ ਕੇ ਵਿੱਚ ਦਿੱਲੀ ਦੇ ਜਾ ਕੇ ਤੇ ਕੋਲ ਸੀਸ ਦੇ ਪਹੁੰਚ ਗਿਆ ਮੁਗਲਾਂ ਤੋਂ ਅੱਖ ਬਚਾ ਕੇ ਤੇ, ਕੋਲ ਸੀਸ ਦੇ ਪਹੁੰਚ ਗਿਆ ਮੁਗਲਾਂ ਤੋਂ ਅੱਖ ਬਚਾ ਕੇ ਤੇ, ਦਿਨ ਦਿਹਾੜੇ ਤੁਰਕਾਂ ਦੇ ਜੇ ਅੱਖੀਂ ਘੱਟਾ ਪਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਗਿਆ ਕੱਦ ਪੈਂਡਾ ਕਈ ਕੋਹਾਂ ਦਾ, ਸਨਮੁਖ ਹੋਇਆ ਦਸਵੇਂ ਗੁਰਾਂ ਨਾਲ, ਮੇਲ ਹੋਇਆ ਜਾਂ ਦੋਹਾਂ ਦਾ। ਸਨਮੁਖ ਹੋਇਆ ਦਸਵੇਂ ਗੁਰਾਂ ਨਾਲ, ਮੇਲ ਹੋਇਆ ਜਾਂ ਦੋਹਾਂ ਦਾ। ਜੇ ਸਤਿਗੁਰ ਰੰਗਰੇਟਾ ਕਹਿ ਕੇ ਸਿੱਖ ਨੂੰ ਸੀਨੇ ਲਾਉਂਦਾ ਨਾ, ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਬਦਲਾਉਂਦਾ ਏ ਕਰੜੇ ਇਮਤਿਹਾਨ ਵਿੱਚੋਂ, ਅਣਖ ਤੇ ਗੈਰਤ ਮੁੱਕ ਜਾਣੀ ਸੀ ਭਾਰਤ ਦੇ ਨੌਜਵਾਨ ਵਿੱਚੋਂ। ਅਣਖ ਤੇ ਗੈਰਤ ਮੁੱਕ ਜਾਣੀ ਸੀ ਭਾਰਤ ਦੇ ਨੌਜਵਾਨ ਵਿੱਚੋਂ। ਫਤਿਹ ਲਫ਼ਜ਼ ਨਾ ਪੈਦਾ ਹੁੰਦਾ, ਕਹਿ ਜੇ ਫਤਿਹ ਬੁਲਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਤਿਲਕ ਲਗਾਉਂਦਾ ਨਾ। ਸਾਰੀ ਸੰਗਤ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਹੁਤ ਸਾਰੀਆਂ ਸਿੱਖ ਸੰਗਤਾਂ ਵੱਲੋਂ 50-50 ਰੁਪਏ ਮਾਣ।
ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਕੀਰਤਨ ਅਮਰ ਸ਼ਹੀਦ ਬਾਬਾ ਜੈਤਾ ਜੀ ਦੇ ਸ਼ਹੀਦੀ ਨੂੰ ਸਮਰਪਿਤ ਨਗਰ ਦੀ ਪਰਿਕਰਮਾ ਕਰਦਾ ਹੋਇਆ ਨਗਰ ਦੀ ਤੀਜੀ ਸਟੇਜ ਤੇ ਪਹੁੰਚਿਆ ਹੈ। ਸੋ ਆਪਣੇ ਕੋਲ ਬਹੁਤ ਹੀ ਵਧੀਆ ਢਾਡੀ ਜੱਥਾ ਪਹੁੰਚਿਆ ਹੈ। ਸੋ ਮੈਂ ਬੇਨਤੀ ਕਰਾਂ ਕਿ ਸਾਰੇ ਹੀ ਸਿੱਖ ਸੰਗਤ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਦੇ ਨਾਲ ਚੱਲ ਕੇ ਢਾਡੀ ਸਿੰਘਾਂ ਪਾਸੋਂ ਗੁਰ ਇਤਿਹਾਸ ਸੁਣ ਕੇ।
ਜੋ ਮੰਗੈ ਠਾਕੁਰ ਆਪਣੇ ਸੋਈ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਕੀ ਨਾਂ ਜੀ ਆਪਣਾ?
ਮੇਰਾ ਹਾਕਮ ਸਿੰਘ ਹੈ ਜੀ।
ਸਿੰਘ ਸਾਹਿਬ ਜੀ, ਜਿਹੜਾ ਅੱਜ ਧੰਨ ਧੰਨ ਸਾਹਿਬ ਸਾਹਿਬ ਸ਼੍ਰੀ ਦੂਜਾ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵਾ, ਗੁਰਪੁਰਬ ਕੱਢਿਆ ਗਿਆ ਵਾ, ਇਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਹਰ ਸਾਲ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਸ਼ਹੀਦ ਜੀ ਦਾ ਜੋ ਦਿਹਾੜਾ ਮਨਾਉਂਦੇ ਆ ਸ਼ਹੀਦੀ, ਅਸੀਂ ਐਤਕੀਂ ਵੀ ਚਾਰ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਸ਼ਹਾਦਤ ਨੂੰ ਸਮਰਪਿਤ ਤੇ ਬਾਬਾ ਜੀਵਨ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਅੱਜ ਕੱਢ ਰਹੇ ਹਾਂ। ਸਾਰੇ ਹੀ ਪ੍ਰਬੰਧਕ ਕਮੇਟੀ ਦਾ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਮਨਾਇਆ ਜਾ ਰਿਹਾ ਜੀ।
ਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਸਿੱਖ ਸੰਗਤ ਗੁਰੂ ਘਰ ਨਾਲ ਜੁੜਨ ਤੇ ਬਾਣੀ ਬਾਣੇ ਨਾਲ ਜੁੜਨ ਤੇ ਸਾਰੇ ਜਾਣੇ ਇਹ ਆਪਾਂ ਹਰ ਇੱਕ ਤਰ੍ਹਾਂ ਦਾ ਪ੍ਰੋਗਰਾਮ ਜੋ ਚੰਗੀ ਤਰੀਕੇ ਨਾਲ ਮਨਾ ਸਕੀਏ।
ਲਾਸਟ ਵਿੱਚ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਸਭ ਦਾ ਸਾਹਿਬ ਸੰਗਤ ਦਾ ਧੰਨਵਾਦ ਕਰਦੇ ਜੀ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਛੱਜਾਵਾਲ।
ਸਿੰਘ ਸਾਹਿਬ ਜੀ, ਜਿਹੜਾ ਅੱਜ ਧੰਨ ਧੰਨ ਸਾਹਿਬ ਸਾਹਿਬ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਦੂਜਾ ਨਗਰ ਕੀਰਤਨ ਕੱਢਿਆ ਗਿਆ ਵਾ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਸੰਬੰਧ 'ਚ ਇਹੀ ਕਹਿਣਾ ਚਾਹੁੰਦੇ ਜੀ ਵੀ ਜਿਹੜਾ ਪਰਿਵਾਰ ਆ ਬਾਬਾ ਜੀਵਨ ਸਿੰਘ ਦਾ, ਬਹੁਤ ਵੱਡੀ ਕੁਰਬਾਨੀ ਆ, ਸ਼ਹੀਦੀ ਆ। ਕਿਉਂ ਪਹਿਲਾਂ ਤੋਂ ਜਿਹੜਾ ਇਹ ਪਰਿਵਾਰ ਸੀ ਸਿੱਖੀ ਘਰ ਦੇ ਨਾਲ, ਗੁਰੂ ਘਰਾਂ ਦੇ ਨਾਲ ਹੀ ਜੁੜਿਆ ਹੋਇਆ ਸੀਗਾ, ਜਿੰਨਾ ਵੀ ਪਰਿਵਾਰ ਸੀਗਾ। ਅੱਜ ਵੀ ਅਸੀਂ ਇਹੀ ਸੁਨੇਹਾ ਨੌਜਵਾਨ ਪੀੜ੍ਹੀ ਯੂਥ ਨੂੰ ਦੇਵਾਂਗੇ ਵੀ ਗੁਰੂ ਘਰ ਨਾਲ ਜੁੜੋ, ਕੇਸ ਦਾੜ੍ਹੀ ਰੱਖਣੇ ਸਾਡੇ ਲਈ ਬਹੁਤ ਜ਼ਰੂਰੀ ਆ। ਦਸਵੇਂ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਆ, ਬਾਣੀ 'ਚ ਲਿਖਿਆ ਵੀ ਦਸਤਾਰ ਤੇ ਰਫਤਾਰ, ਰਫਤਾਰ ਤੇ ਦਸਤਾਰ ਦੇ ਵਿੱਚ ਸਾਡਾ ਫਰਕ ਨਹੀਂ ਹੋਣਾ ਚਾਹੀਦਾ। ਸਾਡਾ ਅੱਜ ਇਹੀ ਸੁਨੇਹਾ ਵਾ ਨੌਜਵਾਨ ਪੀੜ੍ਹੀ ਨੂੰ, ਗੁਰੂ ਘਰ ਦੇ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਕੇਸ ਦਾੜ੍ਹੀ ਰੱਖਣੇ, ਦਸਤਾਰ ਸਜਾਉਣੀ, ਇਹ ਸਾਡੇ ਲਈ ਜ਼ਰੂਰੀ ਆ। ਉਹਨਾਂ ਨੇ ਇੱਕ ਦਸਤਾਰ ਰੱਖਣ ਦੀ ਖਾਤਰ ਸਾਰੇ ਪਰਿਵਾਰ ਆਪਦੇ ਸ਼ਹੀਦ ਕਰਾ ਦੇ ਦਸਵੇਂ ਪਾਤਸ਼ਾਹ ਦੇ ਨਾਲ। ਸਾਨੂੰ ਇਹੀ ਸਿੱਖਿਆ ਲੈਣੀ ਚਾਹੀਦੀ ਆ ਵੀ ਸਾਡਾ ਵੀ ਉਹਨਾਂ ਦੇ ਨਾਲ ਲਿੰਕ ਰੱਖਣਾ ਜ਼ਰੂਰੀ ਆ, ਜਿਵੇਂ ਕਿ ਉਹਨਾਂ ਨੇ ਅੰਮ੍ਰਿਤਪਾਨ ਰੱਖੇ, ਕਿੰਨੀਆਂ ਬਿਪਤਾ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ। ਉਹਨਾਂ ਨੇ ਇੱਕ ਇੰਚ ਵੀ ਡੋਲੇ ਨਹੀਂ ਮੁਗਲ ਸਰਕਾਰ ਤੋਂ। ਸਿੱਖੀ ਛੁਡਾਉਣ ਦੀ ਖਾਤਰ ਔਰੰਗਜ਼ੇਬ ਨੇ ਜ਼ੋਰ ਲਾ ਹਟਿਆ ਵੀ ਮੈਂ ਸਿੱਖੀ ਖਤਮ ਕਰ ਦੂੰਗਾ, ਪਰ ਉਹ ਕੁਰਬਾਨੀਆਂ ਤੋਂ ਨਹੀਂ ਝੁਕੇ ਤੇ ਸਿੱਖੀ ਨਹੀਂ ਛੱਡੀ।
ਲਾਸਟ ਵਿੱਚ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਲਾਸਟ?
ਲਾਸਟ ਦੇ ਵਿੱਚ ਮੇਰੀ ਇਹੀ ਅਪੀਲ ਆ ਸੰਗਤਾਂ ਨੂੰ ਬਈ ਦਾੜ੍ਹੀ, ਕੇਸ ਤੇ ਦਸਤਾਰ ਜਰਾਉਣ ਰੱਖਣੀ ਜ਼ਰੂਰੀ ਆ ਸਾਡੇ ਲਈ, ਬਈ ਦਸਤਾਰ ਜ਼ਰੂਰੀ ਆ ਤੇ ਕੇਸ ਦਾੜ੍ਹੀ ਰੱਖਣੇ ਤੇ ਗੁਰੂ ਘਰ ਦੇ ਨਾਲ ਜੁੜਨਾ, ਅੰਮ੍ਰਿਤ ਛਕਣਾ। ਜੇ ਬੰਦਾ ਕੋਈ ਅੰਮ੍ਰਿਤ ਨਹੀਂ ਛਕਦਾ ਤਾਂ ਕੇਸ ਦਾੜ੍ਹੀ ਰੱਖਣੇ ਦਾ ਉਹਦੇ ਲਈ ਬਹੁਤ ਜ਼ਰੂਰੀ ਆ। ਸਾਡੀ ਇਹੀ ਅਪੀਲ ਆ ਆਖਰ ਦੇ ਵਿੱਚ, ਲਾਸਟ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।